ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ। ਆਪਾਂ ਜਿੰਨੇ ਜਾਣੇ ਵੀ ਇੱਥੇ ਖੜੇ ਆ, ਇੱਥੇ ਇਕੱਠੇ ਹੋਏ ਆ, ਸਭ ਤੋਂ ਪਹਿਲਾਂ ਇੱਕ ਅਰਦਾਸ, ਇੱਕ ਬੇਨਤੀ ਰਾਜਵੀਰ ਜਵੰਦੇ ਵੀਰੇ ਲਈ ਇੱਕ ਵਾਰੀ ਜ਼ਰੂਰ ਦਿਲੋਂ, ਉਹਦੀ ਸਿਹਤਯਾਬੀ ਲਈ, ਉਹਦੀ ਕਾਮਯਾਬੀ ਲਈ, ਪ੍ਰਮਾਤਮਾ ਨੂੰ ਸਾਡੇ ਵੀਰੇ ਨੂੰ ਹਮੇਸ਼ਾ ਤੰਦਰੁਸਤ ਰੱਖੇ, ਹਮੇਸ਼ਾ ਆਬਾਦ ਰੱਖੇ, ਦਿਲੋਂ ਦੁਆ। ਔਰ ਤੁਹਾਡੀਆਂ ਦੁਆਵਾਂ ਦੇ ਵਿੱਚ ਬਹੁਤ ਦਮ ਹੈ। ਇਸ ਇਲਾਕੇ ਦਾ ਮਾਣ ਹੈ। ਰਾਜਵੀਰ ਜਵੰਦੇ ਵਾਸਤੇ ਜ਼ੋਰਦਾਰ ਤਾੜੀਆਂ ਖੁੱਲ ਕੇ ਇੱਕ ਵਾਰੀ ਹੱਥ ਉੱਤੇ ਕਰਕੇ। ਮਾਵਾਂ ਨੂੰ ਪੁੱਤ ਇੱਕੋ ਜਿਹੇ ਹੀ ਹੁੰਦੇ ਨੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਰਾਜੀ ਰੱਖੇ, ਉਸ ਵੀਰ ਲਈ ਜ਼ਰੂਰ ਦੁਆ ਕਰਿਓ। ਤੇ ਸ਼ੁਰੂ ਕਰਦੇ ਹਾਂ ਹੁਣ ਆਪਾਂ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਕੇ ਦੱਸਿਓ ਫਿਰ।